The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ, ਯੂਟਿਊਬਰ ਜਸਵੀਰ ਸਿੰਘ ਦੇ ਭਰਾ ਦਾ ਵੱਡਾ ਐਲਾਨ। ਜੀ ਹਾਂ, ਜਿੱਥੇ ਕਿ ਆਪਣੇ ਭਰਾ ਦੇ ਉੱਤੇ ਲੱਗੇ ਹੋਏ ਇਲਜ਼ਾਮਾਂ ਬਾਰੇ ਕੱਲੀ-ਕੱਲੀ ਗੱਲ ਕੈਮਰੇ ਉੱਤੇ ਆ ਕੇ ਸਪਸ਼ਟ ਕਰਦੇ ਹੋਏ ਦਿਖਾਈ ਦਿੱਤੇ ਨੇ। ਯੂਟਿਊਬਰ ਜਸਵੀਰ ਸਿੰਘ ਦੇ ਭਰਾ ਨੇ ਸਾਰੀ ਗੱਲਬਾਤ ਜਿਹੜੀ ਹੈ ਸਾਫ਼ ਕਰ ਦਿੱਤੀ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਹੈ। ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਸੋ ਲਗਾਤਾਰ ਜੋ ਚਰਚਾਵਾਂ ਜਿਹੜੀਆਂ ਨੇ ਛਿੜ ਰਹੀਆਂ ਨੇ ਯੂਟਿਊਬਰ ਜਸਵੀਰ ਦੇ ਬਾਰੇ, ਸੋ ਆਖਰ ਕਿਹੜੀਆਂ-ਕਿਹੜੀਆਂ ਅਫਵਾਹਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਉਸ ਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪਾਕਿਸਤਾਨ ਵੱਲੋਂ ਸੋਸ਼ਲ ਮੀਡੀਆ ਪ੍ਰਭਾਵਕਾਂ ਅਤੇ ਯੂਟਿਊਬਰਾਂ ਰਾਹੀਂ ਭਾਰਤ ਦੇ ਵਿੱਚ ਜਾਸੂਸੀ ਕਰਨ ਅਤੇ ਸਲੀਪਰ ਸੈੱਲ ਬਣਾਉਣ ਦੀ ਸਾਜ਼ਿਸ਼ ਦੇ ਬਾਰੇ ਵੱਡਾ ਖੁਲਾਸਾ ਹੋਇਆ। ਇੱਕ ਪਾਕਿਸਤਾਨੀ ਔਰਤ ਨੌਸ਼ਾਬਾ ਸ਼ਹਿਜ਼ਾਦ ਮਸੂਦ, ਜਿਸ ਨੂੰ ਖੁਫੀਆ ਏਜੰਸੀਆਂ ਮੈਡਮ ਐਨ ਵਜੋਂ ਜਾਣ ਰਹੀਆਂ ਨੇ, ਇਸ ਸਾਜ਼ਿਸ਼ ਦੇ ਨਾਲ ਉਹ ਵੀ ਜੁੜੀ ਹੋਈ ਹੈ। ਨੌਸ਼ਾਬਾ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਇੱਕ ਯਾਤਰਾ ਅਤੇ ਸੈਰ ਸਪਾਟਾ ਕਾਰੋਬਾਰ ਚਲਾਉਂਦੀ ਹੈ। ਉਸ ਦੀ ਯਾਤਰਾ ਏਜੰਸੀ ਦਾ ਨਾਮ ਯਾਨਾ ਟਰੈਵਲਜ਼ ਐਂਡ ਟੂਰਿਜ਼ਮ ਹੈ। ਉਸ ਦਾ ਪਤੀ ਪਾਕਿਸਤਾਨ ਦੀ ਸਿਵਲ ਸੇਵਾ ਤੋਂ ਮੁਕਤ ਅਧਿਕਾਰੀ ਹੈ। ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਨੌਸ਼ਾਬਾ ਆਈਐਸਆਈ ਅਤੇ ਪਾਕਿਸਤਾਨ ਫੌਜ ਦੇ ਇਸ਼ਾਰੇ ਤੇ ਭਾਰਤ ਦੇ ਵਿੱਚ ਪੰਜ ਸੌ ਜਾਸੂਸਾਂ ਦਾ ਨੈਟਵਰਕ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਨਾਲ ਉਹਨੇ ਇਹੋ ਜਿਹੇ ਯੂਟਿਊਬਰਾਂ ਨੂੰ ਜਿਹੜਾ ਹੈ ਆਪਣੇ ਨਾਲ ਹਾਇਰ ਕੀਤਾ ਹੋਇਆ ਹੈ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ, ਸੋ ਆਖਰ ਉਹਨਾਂ ਨੇ ਇਹ ਸਾਜ਼ਿਸ਼ ਜਿਹੜੀ ਹੈ ਰਚ ਦਿੱਤੀ ਹੈ। ਸੋ ਇੱਥੇ ਤਕਰੀਬਨ ਜਿਹੜੀ ਗੱਲਬਾਤ ਹੈ ਉਹ ਦੱਸਣਾ ਚਾਹਾਂਗੇ। ਸੋ ਆਖਰ ਤੀਰਥ ਯਾਤਰਾ ਦੀ ਆੜ ਦੇ ਵਿੱਚ ਵੱਡੀਆਂ ਚਾਲਾਂ ਜਿਹੜੀਆਂ ਨੇ ਚੱਲੀਆਂ ਜਾਂਦੀਆਂ ਨੇ ਪਾਕਿਸਤਾਨ ਦੇ ਤਰਫੋਂ। ਪਰ ਇੱਥੇ ਤੁਹਾਨੂੰ ਇਹ ਵੀ ਗੱਲਬਾਤ ਜਿਹੜੀ ਹੈ ਦੱਸਣੀ ਚਾਹਾਂਗੇ, ਗ੍ਰਿਫਤਾਰ ਕੀਤੇ ਗਏ ਜਸੂਸਾਂ ਦੇ ਫੋਨਾਂ ਤੋਂ ਨੌਸ਼ਾਬਾ ਦਾ ਪਾਕਿਸਤਾਨੀ ਨੰਬਰ ਮਿਲਿਆ ਹੈ। ਸੋ ਆਖਰ ਇਸ ਤੋਂ ਇਲਾਵਾ ਦੋ ਪਾਕਿਸਤਾਨੀ ਬੈਂਕ ਖਾਤੇ ਵੀ ਮਿਲੇ ਨੇ, ਜਿਨ੍ਹਾਂ ਰਾਹੀਂ ਭਾਰਤ ਤੋਂ ਫੰਡ ਟ੍ਰਾਂਸਫਰ ਕੀਤੇ ਗਏ ਨੇ। ਇਹਨਾਂ ਖਾਤਿਆਂ ਤੋਂ ਪੈਸੇ ਦੇ ਟ੍ਰੇਲ ਦੀ ਜਾਂਚ ਕੀਤੀ ਜਾ ਰਹੀ ਹੈ। ਨੌਸ਼ਾਬਾ ਨੇ ਦਿੱਲੀ ਸਮੇਤ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਆਪਣੇ ਏਜੰਟ ਤਾਇਨਾਤ ਕੀਤੇ ਨੇ, ਜੋ ਸੋਸ਼ਲ ਮੀਡੀਆ ਅਤੇ ਹੋਰ ਤਰੀਕਿਆਂ ਰਾਹੀਂ ਉਸ ਦੀ ਟਰੈਵਲ ਏਜੰਸੀ ਦਾ ਪ੍ਰਚਾਰ ਕਰਦੇ ਨੇ। ਇਹਨਾਂ ਏਜੰਟਾਂ ਰਾਹੀਂ ਹੀ ਉਹ ਨਵੇਂ ਲੋਕਾਂ ਨੂੰ ਫਸਾ ਰਹੀ ਹੈ। ਸੋ ਆਖਰ ਜਸਵੀਰ ਸਿੰਘ ਯੂਟਿਊਬਰ ਜਿਹੜਾ ਹੈ, ਉਸ ਦਾ ਪਿੰਡ ਮਾਹਲਾ ਹੈ, ਰੋਪੜ ਦਾ ਇਹ ਪਿੰਡ। ਉਸਦੇ ਭਰਾ ਨੇ ਜਿਹੜੀ ਹੈ ਸਾਰੀ ਗੱਲ ਜਿਹੜੀ ਹੈ ਸਪਸ਼ਟ ਕੀਤੀ ਹੈ। ਉਸਨੇ ਦੱਸਿਆ ਕਿ ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਜਸਵੀਰ ਸਿੰਘ ਹੈ ਉਹ ਪਾਕਿਸਤਾਨ ਗਿਆ ਸੀ, ਪਰ ਉਸ ਦੀਆਂ ਕੁਝ ਫੋਟੋਆਂ ਜਿਹੜੀਆਂ ਨੇ ਬਿਲਕੁਲ ਉਹਨਾਂ ਦੇ ਉਹਨਾਂ ਦੇ ਵਿਸ਼ਿਆਂ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਵੀ ਬਹੁਤ ਵਾਰੀ ਜਿਹੜਾ ਉਸ ਨੂੰ ਬੁਲਾਇਆ ਗਿਆ ਸੀ, ਪਰ ਆਖਰ ਉਸ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹ ਆਪਣੇ ਪੈਰਾਂ ਤੇ ਚੱਲ ਕੇ ਗਏ ਨੇ, ਪਰ ਅੱਜ ਵੀ ਉਹ ਆਪਣੇ ਪੈਰਾਂ ਤੇ ਚੱਲ ਕੇ ਗਏ ਨੇ। ਸੋ ਆਖਰ ਉਹਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਇਹ ਕੋਈ ਗੱਲ ਤੇ ਨਹੀਂ ਬਣੀ ਹੈ। ਝੂਠੇ ਇਲਜ਼ਾਮਾਂ ਦੇ ਤਹਿਤ ਮੇਰੇ ਭਰਾ ਨੂੰ ਫਸਾਇਆ ਜਾ ਰਿਹਾ ਹੈ, ਮੇਰੇ ਭਰਾ ਨੂੰ ਜਿਹੜਾ ਹੈ ਸਾਜ਼ਿਸ਼ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਸਾਡੇ ਪਾਕਿਸਤਾਨ ਦੇ ਨਾਲ ਕੋਈ ਅਜਿਹੇ ਸੰਬੰਧ ਨਹੀਂ ਹੈ। ਉਸ ਦਾ ਫੋਨ ਵੀ ਫੜ ਲਿਆ, ਉਸ ਦੇ ਬੈਂਕ ਖਾਤੇ ਜਾਂਚ ਕੀਤੇ ਜਾ ਰਹੇ ਨੇ। ਹਾਲੇ ਤੱਕ ਇਲਜ਼ਾਮ ਸਾਬਤ ਨਹੀਂ ਹੋ ਰਹੇ, ਪਰ ਉਸ ਨੂੰ ਜਿਹੜਾ ਹੈ ਦੋਸ਼ੀ ਕਰਾਰ ਵੀ ਦਿੱਤਾ ਗਿਆ ਹੈ। ਇਹ ਸਾਰੀ ਗੱਲ ਜਿਹੜੀ ਹੈ ਜਸਵੀਰ ਦੇ ਭਰਾ ਨੇ ਆਪਣੀ ਕਲੀਅਰ ਕੀਤੀ ਹੈ। ਉਸਨੇ ਕਿਹਾ ਕਿ ਮੇਰੇ ਭਰਾ ਦਾ ਦੇਸ਼ ਧਰੋਹੀ ਹੋਣ ਦਾ ਕੋਈ ਵੀ ਸਬੂਤ ਹਾਲੇ ਤੱਕ ਨਹੀਂ ਮਿਲਿਆ, ਪਰ ਮੇਰਾ ਭਰਾ ਅਜਿਹਾ ਕੰਮ ਨਹੀਂ ਕਰ ਸਕਦਾ। ਸਾਡੇ ਪਰਿਵਾਰ ਨੂੰ ਜਿਹੜਾ ਹੈ ਕਦੇ ਵੀ ਅਜਿਹਾ ਕੋਈ ਕੰਮ ਕਰਨ ਦੀ ਲੋੜ ਨਹੀਂ ਪਈ ਹੈ। ਸਾਡੇ ਕੋਲ ਆਪਣਾ ਹੀ ਮਾਲਕ ਦਾ ਦਿੱਤਾ ਬਹੁਤ ਕੁਝ ਹੈ। ਸੋ ਆਖਰ ਪੂਰੇ ਪਿੰਡ ਵਿੱਚ ਉਹ ਸਾਡੇ ਪਰਿਵਾਰ ਦਾ ਵਿਵਹਾਰ ਪੁੱਛ ਕੇ ਤੁਸੀਂ ਵੇਖ ਸਕਦੇ ਹੋ। ਸੋ ਆਖਰ ਉਸਦੇ ਭਰਾ ਨੇ ਸਾਰੀ ਗੱਲਬਾਤ ਜਿਹੜੀ ਹੈ ਸਪਸ਼ਟ ਕਰ ਦਿੱਤੀ ਹੈ। ਆਪਣੇ ਉੱਪਰ ਲੱਗੇ, ਆਪਣੇ ਪਰਿਵਾਰ ਦੇ ਉੱਪਰ ਲੱਗੇ ਇਲਜ਼ਾਮਾਂ ਨੂੰ ਜਿਹੜਾ ਹੈ ਉਸਨੇ ਸਿਰੇ ਤੋਂ ਹੀ ਨਕਾਰ ਦਿੱਤਾ ਹੈ। ਹੁਣ ਸੱਚ ਕੀ ਹੈ, ਇਹ ਤੇ ਬਹੁਤ ਜਲਦੀ ਨਿਕਲ ਕੇ ਸਾਹਮਣੇ ਆਵੇਗਾ। ਸੱਚਾਈ ਜਿਹੜੀ ਹੈ ਬਿਲਕੁਲ ਸਾਹਮਣੇ ਆਵੇਗੀ। ਯੂਟਿਊਬਰ ਜਸਵੀਰ ਦੇ ਜਿਹੜੇ ਲਿੰਕ ਨੇ ਉਹ ਪਾਕਿਸਤਾਨ ਨਾਲ ਸਾਬਤ ਹੋਣਗੇ ਜਾਂ ਫਿਰ ਸੱਚਾਈ ਕੁਝ ਹੋਰ ਹੀ ਹੈ, ਜਲਦੀ ਹੀ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।